ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ।
ਚੀਜ਼ ਹੁੰਦੀ ਹੈ ਵੀ। ਉਹ ਚੀਜ਼ਾਂ ਤੂੰ ਨਹੀਂ ਅਜੇ ਫੜਿਆ ਵੀਡੀਓ ਕੋਈ ਫੜ ਕੇ ਵੇਖ।
ਆਸ ਕਰਦੇ ਹਾਂ ਕਿ ਸਾਰੇ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਲੱਗੇ ਆਪਾਂ ਬਣਾਉਣ ਰਾਜਾ ਸਾਂਸੀ ਤੋਂ ਤੇ ਹਰਮਨ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਆ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਦੋ ਗੱਭਣਾਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਸੁਣਾਓ ਪਰਿਵਾਰ ਦੀ?
ਬਹੁਤ ਵਧੀਆ। ਮੈਂ ਨਾ ਹਾਂਜੀ
ਚਲੋ ਵਧੀਆ ਚਾਹੀਦਾ। ਤੇ ਬਾਈ ਨੇ ਫਰਸ਼ ਫੁਰਸ਼ ਪਵਾਤਾ ਵਾ,
ਇਹ ਟੁੱਟ ਲਵਾਈ ਓ ਭਾਜੀ, ਹੁਣ ਫਰਸ਼ ਟੁੱਟ ਗਿਆ ਸੀ ਸਾਰਾ, ਆਇਆ ਹਾਂ ਇੱਟ ਉੱਟ ਲਵਾ ਦਈਏ।
ਤੇ ਇਸੇ ਕਰਕੇ ਦੋ ਕੁ ਵੀਡੀਓ ਆਪਾਂ ਬਾਈ ਦੀਆਂ ਥੋੜ੍ਹੀਆਂ ਬਾਹਰੋਂ ਪਾਈਆਂ ਸੀ, ਤੇ ਉਹ ਵੀ ਚੱਲ ਇਹਨਾਂ ਦਾ ਆਪਣਾ ਹੀ ਅੱਡਾ।
ਹਾਂਜੀ ਹਾਂਜੀ, ਉਹ ਵੀ ਆਪਣਾ ਹੀ ਤੇ।
ਠੀਕ ਹੈ, ਠੀਕ ਹੈ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਬਾਕੀ ਜਿਹੜੇ ਵੀਰ ਭਰਾ ਰੋਜ਼ ਵੀਡੀਓ ਵੇਖਦੇ ਉਹਨਾਂ ਨੂੰ ਪਤਾ ਹੀ ਆਪਾਂ ਕਿੱਥੋਂ ਦੇ ਆ।
ਠੀਕ ਹੈ। ਹਾਂਜੀ ਹਾਂਜੀ
ਹਾਂਜੀ, ਰੋਜ਼ ਆਪਣੀ ਪੈਂਦੀ, ਪਰਸੋਂ ਵੀ ਪਈ, ਕੱਲ ਵੀ ਪੈਣੀ ਸੀ।
ਹਾਂਜੀ।
ਕੱਲ ਤੁਹਾਨੂੰ ਕੀਤਾ ਸੀ ਫੋਨ, ਤੁਸੀਂ ਆਖਿਆ ਆਇਆ ਨਹੀਂ ਜਾਣਾ। ਫਿਰ ਮਈਆਂ ਦੋ ਹੈਗੀਆਂ ਸੀ ਤੇ ਉਹ ਪਟਿਆਲੇ ਦਾ ਡੇਅਰੀ ਵਾਲਾ ਵੀਰ, ਉਹਨੂੰ ਭੇਜਤੀਆਂ ਆਪਾਂ।
ਕੱਲ ਮੱਸਿਆ ਸੀ ਯਾਰ, ਮੱਸਿਆ ਗਏ ਹਾਂ ਅਸੀਂ। ਠੀਕ ਹੈ, ਠੀਕ ਹੈ।
ਸੱਜਣਾ ਸੀ ਕੱਲ ਵੀ ਮਈਆਂ ਦੋ, ਤੇ ਆਹ ਵੀ ਅੱਜ ਹੀ ਲਿਆਂਦੀਆਂ ਆ ਝੋਟੀਆਂ ਤਿੰਨੇ ਯਾਰ, ਰਾਤੀ ਆਈ ਸੀ, ਆਹ ਜੋੜੇ ਹੁਣੇ ਲਿਆਂਦੀ ਆਪਾਂ।
ਅੱਛਾ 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 ਜੀ। ਠੀਕ ਹੈ, ਠੀਕ ਹੈ। ਤੇ ਫੋਨ ਨੰਬਰ ਬਾਈ ਬੋਲ ਦਿਓ ਆਪਣਾ।
ਹਾਂਜੀ, ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ?
ਹਾਂਜੀ, ਬਾਕੀ ਨਾਮ ਮੇਰਾ ਹਰਮਨ ਜੋ, ਏਅਰਪੋਰਟ ਦੇ ਨਾਲ ਹੀ ਪਿੰਡ ਜੇ ਮੇਰਾ ਰਾਜਾ ਸਾਂਸੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਈ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਦੱਸਿਓ ਇਹਦੇ ਬਾਰੇ।
ਇਹ ਭਾਜੀ ਢਾਲੀ ਝੋਟੀ ਆ, ਪਹਿਲਾ ਸੂਆ ਝੋਟੀ ਦਾ।
ਅੱਛਾ ਜੀ।
ਆਹ ਵੇਖੋ,
ਲਓ ਬਾਈ ਜੀ, ਪਹਿਲਾ ਸੂਆ।
ਪਹਿਲਾ ਸੂਆ, ਇਹ ਛੇ ਮਹੀਨਿਆਂ ਦੀ ਚੈੱਕ ਪਾਸ ਜੇ।
ਅੱਛਾ ਜੀ।
ਤੇ ਸੀਲ ਠੰਡੀ ਵੇਖੋ, ਇੱਧਰ ਵੇਖੋ, ਐਚ ਐਫ ਗਾਂ ਹੁੰਦੀ ਨਾ ਭਾਜੀ, ਜਿੱਦਾਂ ਮਰਜ਼ੀ ਥੱਲੇ ਬਹੋ, ਉਹੋ ਹਿਸਾਬ ਹੈ ਝੋਟੀ ਦਾ।
ਅੱਛਾ ਅੱਛਾ।
ਅੱਗੋਂ ਦੀ ਬਹਿ ਜਾਓ, ਪਿੱਛੋਂ ਦੀ ਬਹਿ ਜਾਓ, ਕੋਈ ਲੱਤ ਮਾਰਨ ਦਾ ਨਹੀਂ ਪਤਾ, ਜੈ ਦੀ ਮਰਜ਼ੀ ਭਾਜੀ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਾ ਸੂਆ ਸੂਗੀ ਤੇ ਛੇ ਮਹੀਨੇ ਦੀ ਚੈੱਕ ਪਾਸ।
ਪਿੱਛੋਂ ਪਿੱਠ ਪੂਰਾ ਵਿਖਾਓ ਕਿੱਡਾ ਸੋਹਣਾ ਵਾ ਝੋਟੀ ਦਾ।
ਤੇ ਕਰੋ ਜੀ ਪਿੱਠ ਪੁੜੇ ਵੱਲੋਂ ਵੀ ਬਹੁਤ ਜ਼ਿਆਦਾ ਚੰਗੀ ਆ।
ਕੱਦ ਵਜਨ ਦਾ ਹਿਸਾਬ ਲਾ ਲੈ, ਵੱਡੀ ਝੋਟੀ ਆ।
ਤੇ
ਮੇਰਾ ਕੋਈ ਵੀਰ ਵੇਖ ਲੈ ਕਿੱਥੇ ਆਉਣ ਡਈ ਆ।
ਠੀਕ ਹੈ, ਠੀਕ ਹੈ ਜੀ। ਤੇ ਛੇ ਮਹੀਨੇ ਚੈੱਕ ਪਾਸ।
ਛਾਂ ਦੀ ਚੈੱਕ ਪਾਸ ਜੇ।
ਠੀਕ ਹੈ, ਠੀਕ ਹੈ ਜੀ।
ਦੁੱਧ ਭਾਜੀ ਭਲੂਣ ਨੇ ਘਰ ਵਾਲਿਆਂ ਦੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਤੋਂ ਟੁੱਟਦੀ ਨਹੀਂ ਆ।
ਅੱਛਾ ਜੀ।
ਐ ਦੂਜੇ ਸੂਏ ਜ਼ਿਆਦਾ ਨਹੀਂ ਤੇ ਤੇਰਾਂ ਚੌਦਾਂ ਕਿਲੋ ਝੋਟੀ ਦੁੱਧ ਕੱਢੂ।
ਹੁਣ ਦੂਜਾ ਸੂਆ ਸੂਣਾ ਨੇ।
ਹਾਂਜੀ, ਬਾਕੀ ਹੁਣ ਦੁੱਧ ਭਾਜੀ ਕਿਲੋ ਡੇਢ ਕਿਲੋ ਦਿੰਦੀ ਸੀ, ਘਰ ਵਾਲਿਆਂ ਕਿਹਾ ਪਰਸੋਂ ਚੌਥ ਦੀ ਛੱਡੀ ਆ, ਥਾਣੀ ਪਾਸ ਕਰਾਉਂਦੀ ਏ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ। ਅੱਛਾ ਜੀ। ਠੀਕ ਹੈ, ਠੀਕ। ਅੱਛਾ ਅੱਛਾ।
ਹਾਂਜੀ, ਖੋਲ ਕੇ ਵਿਖਾ ਦਿੰਦੇ
ਲਓ ਬਾਈ ਜੀ, ਬਾਕੀ ਚੰਮ ਚੁੰਮ ਤੇ ਜਿਹੜੀਆਂ ਨਾੜਾਂ ਨੂੜਾਂ ਚੰਗੀਆਂ ਆ ਗਈਆਂ ਵਾ। ਤੇ ਗਿਆਰਾਂ ਬਾਰਾਂ ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਵਾ। ਤੇ ਕਰੋ ਜੀ ਚੈੱਕ, ਕੱਦ ਕਾਠ ਦੀ ਬਹੁਤ ਹੀ ਚੰਗੀ ਤੇ ਹੈ ਵੀ ਢਾਲੀ ਆ। ਤੇ ਢਾਲਾ ਪਸ਼ੂ ਵੀ ਬਹੁਤ ਹੀ ਚੰਗਾ ਹੁੰਦਾ ਵਾ। ਲਓ ਜੀ, ਥਣ ਥੁਣ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਤੇ ਬਾਈ ਕਹਿੰਦਾ ਦੋ ਕੁ ਦਿਨ ਹੋਏ ਇਹਦੇ ਛੱਡੀ ਨੂੰ ਤੇ ਦੁੱਧੋਂ ਡਰਾਈ ਹੋ ਗਈ ਆ
ਆ। ਵੇਖੋ ਭਾਜੀ,
ਹੂੰ
ਤੇ
ਆ ਵੇਖੋ, ਜਿੱਥੇ
ਰੱਖ।
ਹੈ ਠੰਡੀ ਸੀਲ।
ਮਰਜ਼ੀ ਭਾਜੀ ਖੁੱਲੀ ਛੱਡ ਕੇ ਬਹਿ ਜਾਓ ਭਾਵੇਂ ਥੱਲੇ।
ਅੱਛਾ ਜੀ।
ਹੂੰ।
ਆ ਵੇਖੋ, ਜਿੱਦਾਂ ਮਰਜ਼ੀ ਪਈ ਜਾਓ, ਠੰਡੀ ਝੋਟੀ, ਸੋਹਣੀ ਸ਼ਕੀਨ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਨ ਚੱਪਕਾਂ ਵਰਗਾ ਹੀ ਸੁਭਾਅ ਇਹਦਾ, ਬਿਲਕੁਲ ਠੰਡੀ ਸੀਲ ਆ। ਤੇ ਪਿੱਠ ਪੁੜੇ ਦੀ ਵੀ ਚੰਗੀ ਆ ਤੇ ਕੱਦ ਕਾਠ ਦੀ ਵੀ ਚੰਗੀ ਆ।
ਲੈ ਆਓ।
ਵਾਹਿਗੁਰੂ।
ਬਾਈ ਮੁੱਲ ਇਹਦਾ ਫਿਰ?
ਵੇਖ ਲਓ ਭਾਜੀ। ਬਾਕੀ ਭਾਜੀ ਜਿਹੜੇ ਬੰਦੇ ਕੋ ਆਈ ਆ ਨਾ, ਮਾਲ ਉਹਨਾਂ ਸਾਰਾ ਹੀ ਚੰਗਾ ਰੱਖਿਆ।
ਹਾਂਜੀ।
ਉਹਨੇ ਵੀਰ ਨੇ ਡੰਗਰ ਖੜਨਾ ਵੀ ਸਾਡੇ ਕੋਲ ਆ ਤੇ ਦੇਣਾ ਵੀ ਸਾਨੂੰ ਹੀ ਆ।
ਅੱਛਾ ਜੀ।
ਵੀਡੀਓ ਉਹਨੇ ਆਪਣੀ ਵੇਖ ਲੈਣੀ ਆ ਤੇ ਬਾਕੀ ਰੇਟ ਆਪਾਂ ਪਾਉਣਾ ਬਿਲਕੁਲ ਜਾਇਜ਼।
ਠੀਕ ਹੈ, ਠੀਕ ਹੈ ਜੀ। ਹਾਂਜੀ। ਅੱਛਾ ਜੀ।
ਮੁੱਲ ਕਰਦੇ ਸੱਤਰ ਹਜ਼ਾਰ, ਤਿੰਨ ਛੱਡ ਦਈਏ, ਸਤਾਹਠ ਹਜ਼ਾਰ ਦੀ ਝੋਟੀ ਦੇ ਦਈਏ।
ਅੱਛਾ ਜੀ। ਹੋਰ ਕਰ ਦਈਏ ਮਾਨਤਾਨ ਮੈਂ ਦੇਣਾ।
ਜਾਇਜ਼ ਆ ਬਿਲਕੁਲ। ਕਰ ਦੋ ਤੁਸੀਂ ਲਾਗੇ ਆ ਕੇ ਕਰੋ, ਐ ਕਰੋ ਭਾਜੀ ਮਾਨ ਤਾਨ ਫਿਰ।
ਖੁੱਲੀ ਖੁੱਲੀਆਂ ਫਿਰ ਕੈਮਰਾ ਕੌਣ ਫੜੂ ਬਾਈ?
ਨਹੀਂ ਤੁਸੀਂ ਵਾ ਇਹਨਾਂ ਭਾਜੀ ਨੂੰ ਫੜਾ ਦਿਓ।
ਬਾਈ ਕਹਿੰਦਾ ਕਿ ਮੇਰੇ ਕੋਲ ਸਾਫ਼ ਨਹੀਂ ਬਣਦੀ।
ਚੱਲ ਕਰ ਦੋ ਫਿਰ ਜਿੰਨੇ ਦੀ ਕਰਨੀ ਹੈ।
ਖੁੱਲੀ ਕਰੀਏ ਮੈਂ ਦੇਣਾ।
ਜੋ ਕਰਨਾ ਇਹ ਆਪੇ ਕਰ ਦੋ, ਪਰ ਕਰਿਓ ਫਿਟਸ ਵਾਲਾ ਕੰਮ।
ਅੱਛਾ ਜੀ।
ਹਾਂਜੀ, ਨਹੀਂ ਧੱਕਾ ਹੋਏ ਨਾ ਇਹ ਭਾਜੀ, ਚੌਂਹਠ ਦੀ ਦੇ ਦਾਂਗੇ।
ਪੰਜ ਛੱਡ ਦਈਏ ਮੈਂ ਦੇਣਾ ਫਿਰ। ਨਹੀਂ ਨਹੀਂ ਜਾਣ ਦੀਏ।
ਚੱਲ ਪੰਜ ਛੱਡਿਆ ਫਿਰ ਬਾਹਠ ਦੀ ਹੋ ਜਾਂਦੀ ਭਾਜੀ।
ਹਾਂਜੀ।
ਨਹੀਂ ਧੱਕਾ ਹੋਏ ਨਾ ਇਹ ਫਿਰ ਥੋੜਾ ਹੀ ਬਚਣਾ ਜਲ ਪਾਣੀ।
ਨਹੀਂ ਜਾਣ ਦੋ, ਖੁੱਲੀਆਂ ਖੁੱਲੀਆਂ ਛੋਟਾ ਕਰ ਦੇਣੀਆਂ।
ਚਲੋ ਛੋੜ ਹੀ ਹੋਣੀ ਜੇ ਫਿਰ ਦੋ ਸੌ ਬਾਹਠ ਹਜ਼ਾਰ ਚੋਂ। ਬਾਕੀ ਤੁਹਾਨੂੰ ਪਤਾ ਭਾਜੀ ਮਿਲਦੀ ਨਹੀਂ, ਸੱਠ ਹਜ਼ਾਰ ਦੀ ਝੋਟੀ ਵੇਖ ਲਓ, ਉਦਾਂ ਹੀ ਆ ਕੱਦ ਵਜਨ ਝੋਟੀ
ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੂੰ
ਵੱਡੀ ਝੋਟੀ ਆ।
ਲਓ ਬਾਈ ਜੀ, ਬਾਹਠ ਹਜ਼ਾਰ ਚੋਂ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋਟ ਕਰਾਂਗੇ ਤੇ ਐ ਠੰਡੀਆਂ ਸੀਲ ਆ।
ਠੰਡੀ ਵੇਖੋ, ਮਿੱਠੀ ਵੇਖੋ ਝੋਟੀ ਭਾਜੀ, ਇੱਧਰ ਵੇਖੋ, ਐਚ ਐਫ ਗਾਈ ਆਏ।
ਠੀਕ ਹੈ, ਬਿਲਕੁਲ ਨਿੱਕੇ ਨਿੱਕੇ ਰੇਟ ਬਾਈ ਨੇ ਪਾਉਣੇ ਆ ਤੇ ਕਰੋ ਚੈੱਕ ਤੇ
ਹਾਂਜੀ, ਆ ਵੇਖੋ,
ਹੂੰ
ਛੋਟਾਂ ਕਰਾਂਗੇ ਆਪਣੀ ਮਰਜ਼ੀ ਨਾਲ ਅੱਜ ਖੁੱਲੀਆਂ।
ਜਿੱਦਾਂ ਮਰਜ਼ੀ ਬਹਿ ਜਾਓ।
ਤੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ, ਕਰੋ ਜੀ ਚੈੱਕ। ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵਾ। ਤੇ ਆ ਜਾਓ ਬਾਈ, ਹੁਣ ਦੂਜੇ ਨੰਬਰ ਤੇ ਨੀਲੀ ਰਾਵੀ ਆ ਗਈ। ਬਾਈ ਦੱਸਿਓ ਆ ਝੋਟੀ ਬਾਰੇ।
ਆ ਮਹੀਂ ਦਾ ਭਾਜੀ ਦੂਜਾ ਸੂਆ ਇਹ ਝੋਟੀ ਦਾ, ਨੀਲੀ ਦੀ ਹੈ ਪਿਓਰ, ਤੇ ਇਹਦਾ ਪੂਰਾ ਇੱਕ ਮਹੀਨਾ ਲੈਂਦੀ ਏ।
ਅੱਛਾ ਜੀ। ਅੱਛਾ ਜੀ।
ਹਾਂਜੀ, ਇੱਕ ਮਹੀਨੇ ਦੀ ਕੱਚੀ ਜੇ।
ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਕੁ ਭਰਿਆ ਦੁੱਧ ਨੇ?
ਪਹਿਲੇ ਸੂਏ ਦਸ ਤੋਂ ਬਾਹਰ ਦੁੱਧ ਭਰਿਆ। ਵੇਖ ਲਓ ਭਾਜੀ ਕੱਦ ਵਜਨ, ਏਡੀ ਝੋਟੀ ਨੇ ਦਸ ਕਿਲੋ ਨਹੀਂ ਚੋਣਾ ਤੇ ਕਿੰਨੇ ਚੋਣਾ।
ਇਹ ਤੇ ਗੱਲ ਸਹੀ ਆ ਜੀ।
ਦੂਜੇ ਸੂਏ ਜ਼ਿਆਦਾ ਨਹੀਂ ਤੇ ਬਾਰਾਂ ਤੇਰਾਂ ਭਰੂਗੀ। ਬਾਕੀ ਜਿਹੜੇ ਵੀਰਾਂ ਖੜਨੀਆਂ ਉਹ ਆਪ ਸਾਡੇ ਤੋਂ ਜ਼ਿਆਦਾ ਸਿਆਣੇ ਆ ਵੀ ਕਿੰਨਾ ਚਵਾ ਲੈਣਾ, ਉਹਨਾਂ ਆਪੇ ਹਿਸਾਬ ਲਾ ਲੈਣਾ।
ਲਓ ਬਾਈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਆ।
ਹਾਂਜੀ ਹਾਂਜੀ, ਐਵੇਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਹੀ ਜਾਈਏ ਭਾਜੀ, ਮੂੰਹ ਨਾਲ ਜਿੰਨਾ ਮਰਜ਼ੀ ਕਹੀ ਜਾਣਾ।
ਲਓ ਬਾਈ ਜੀ, ਪਿਓਰ ਨੀਲੀ ਰਾਵੀ ਦੀ। ਇਹ ਤਾਂ ਗੱਲ ਸਹੀ ਆ। ਲਓ ਜੀ,
ਹਾਂਜੀ
ਹੂੰ।
ਗੱਲਾਂ ਸੱਚੀਆਂ ਵੀਰ ਦੀਆਂ ਤੇ ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦਈਏ, ਬਾਕੀ ਤੇ
ਸਾਫ ਹੈ ਕੰਮ।
ਹਾਂਜੀ,
ਚੋਇਆਂ ਪਤਾ ਲੱਗਣਾ ਵਾ।
ਹੂੰ, ਮੂੰਹ ਦੀਆਂ ਗੱਲਾਂ।
ਤੇ ਕਰੋ ਚੈੱਕ ਪਿੱਠ ਪੁੜੇ ਦੀ, ਇਹ ਵੀ ਬਹੁਤ ਚੰਗੀ ਆ ਗਈ ਝੋਟੀ ਤੇ ਪਿਓਰ ਨੀਲੀ ਰਾਵੀ ਦੀ ਆ।
ਸਾਰੀ ਸੋਹਣੀ ਆ ਝੋਟੀ ਭਾਜੀ। ਬਾਕੀ ਦੇਣੀ ਆਪਾਂ ਸਾਂਭ ਛੱਡ ਕੇ, ਬਿਲਕੁਲ ਜਾਇਜ਼ ਭਾਅ ਨਾ ਦੇ ਦੇਣੀ।
ਬਾਈ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜੇ ਦੀ ਤਾਂ ਹੈ ਵੀ ਪਤਲੇ ਚੰਮ ਵਾਲੀ ਆ ਤੇ ਤੇ ਫੇਸ ਕੁਆਲਿਟੀ ਵੀ ਕਰੋ ਚੈੱਕ ਤੇ ਸਿੰਗ ਸੁੰਗ ਵੀ ਜਿਹੜਾ ਚੰਗਾ ਲੱਗਾ ਝੋਟੀ ਦੇ।
ਵੇਖੋ ਮਣ ਕੀ ਅੱਖ,
ਬੰਦ।
ਮਹੀਨਾ ਕੱਢਦੀ ਹੈ ਜੇ ਪੂਰਾ?
ਇੱਕ ਮਹੀਨਾ ਭਾਜੀ ਪੂਰਾ ਲੈਂਦੀ ਏ। ਬਾਕੀ ਦੋ ਚਾਰ ਦਿਨ ਪਹਿਲਾਂ ਸੂਬੇ ਉੱਤੇ ਲਾਈਏ, ਉਹ ਆਪਾਂ ਕਹਿੰਦੇ ਨਹੀਂ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਲਓ ਜੀ, ਦੋ ਚਾਰ ਦਿਨ ਦਾ ਵਾਧਾ ਘਾਟਾ ਜ਼ਰੂਰ ਹੋ ਜਾਂਦਾ ਵਾ, ਜਾਂ ਪਹਿਲਾਂ ਸੂਪੂਗੀ ਜਾਂ ਲੈ ਜੂਗੀ ਦੋ ਚਾਰ ਦਿਨ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਚੰਗਾ ਬਣਾ ਜੂਗੀ ਹਵਾਨਾ ਕਰਮ ਵਾਲੀ ਤੇ ਕੱਦ ਕਾਠ ਤੇ ਪਿੱਠ ਪੁੜੇ ਦੀ ਬਹੁਤ ਹੀ ਚੰਗੀ ਆ ਗਈ ਆ।
ਦੇਖੋ ਭਾਜੀ ਕਿੱਥੇ ਆਉਣ ਡਈ ਏ।
ਠੀਕ ਹੈ ਠੀਕ ਹੈ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਜੀ ਬਿਲਕੁਲ ਜਾਇਜ਼ ਤਿਆਰ ਕੀਤੇ ਆ ਭਾਜੀ, ਨੱਬੇ ਦੀ ਪਚਾਨਵੇਂ ਦੀ ਝੋਟੀ ਵਿਕਦੀ ਆ।
ਹਾਂਜੀ।
ਮੁੱਲ ਪਝੱਤਰ ਜੇ, ਸੱਤਰ ਹਜ਼ਾਰ ਦੀ ਦੇ ਦਈਏ।
ਨਹੀਂ, ਇੱਥੇ ਵੀ ਕਰੀਏ ਮਾਨਤਾਨ।
ਕਰ ਦੋ ਜਿੰਨਾ ਕਰਨਾ, ਪਰ ਥੋੜਾ ਕਰਿਓ ਹਿਸਾਬ ਨਾਲ।
ਨਹੀਂ, ਫਿਰ ਆਪ ਹੀ ਦੱਸ ਦਿਓ, ਨਹੀਂ ਤੇ ਮੈਂ।
ਤੁਸੀਂ ਇੱਕ ਵਾਰਾ ਖੁੱਲਾ ਗੱਫਾ ਕਰਾ ਦਿੰਦੇ ਸੀ ਮਾਨ ਤਾਨ।
ਹੂੰ।
ਬਾਕੀ ਵੀਰ ਫੋਨ ਲਾ ਕੇ ਵੀ ਭਾਜੀ ਥੋੜਾ ਬਹੁਤਾ ਧੱਕੇ ਨਾਲ ਹੀ ਕਰਾ ਹੀ ਲੈਂਦੇ ਆ।
ਅੱਛਾ ਜੀ।
ਹੂੰ।
ਹਾਂਜੀ, ਕਰ ਦੋ ਜਿੰਨਾ ਕਰਨਾ ਜੀ ਸੱਤਰ ਚੋਂ।
ਇਹ ਵੀ ਫਿਰ ਜਾਣ ਦੀ ਹੈ, ਪੰਜ ਹੀ ਛੱਡ ਦਈਏ ਮੈਂ ਦੇਣਾ।
ਨਹੀਂ ਧੱਕਾ ਹੋਏ ਨਾ, ਸਤਾਹਠ ਦੀ ਨਾ ਦੇ ਦਈਏ।
ਨਹੀਂ, ਜਾਣ ਦੀ ਹੈ ਮੈਂ ਦੇਣਾ।
ਪਰ ਭਾਜੀ ਦੋ ਸੌ ਛੋੜ ਹੀ ਹੋਣੀ ਜੇ। ਰੇਟ ਵੇਖ ਲਓ ਆਪਣੇ ਬਿਲਕੁਲ ਜਾਇਜ਼ ਤੇ ਭਾਅ ਨਾ ਆ। ਬਾਕੀ ਜਿਆਦੀ ਰੋਟੀ ਰੱਖ ਕੇ ਨਹੀਂ ਭਾਜੀ ਇੰਨੇ ਦੀਆਂ ਦਿੱਤਿਆਂ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਹੀ ਬਚਦਾ ਆ।
ਨਹੀਂ, ਬਿਲਕੁਲ ਨਾਰਮਲ ਰੇਟ ਆ ਝੋਟੀਆਂ ਦੇ ਹਿਸਾਬ ਨਾਲ। ਇਹ ਤਾਂ ਗੱਲ ਸਹੀ ਆ।
ਵੇਖੋ ਹੁਣ ਤਿੰਨ ਮਈਆਂ ਆਪਣੇ ਕੋਲ, ਤਿੰਨਾਂ ਦੋ ਦੋ ਹਜ਼ਾਰ ਲੈ ਲਿਆ ਤੇ ਛੇ ਹਜ਼ਾਰ ਰੁਪਇਆ ਦਿਹਾੜੀ ਆਪਣੀ ਬਣ ਜਾਣੀ ਹੈ ਨਾ।
ਹਾਂਜੀ ਹਾਂਜੀ। ਨਹੀਂ, ਬੜਾ ਜਾਇਜ਼ ਆ, ਚਲੋ ਵੀ।
ਜੇ ਆਖੀਏ ਇੱਕ ਮੈਂ ਜੋ ਭਾਈ ਪੰਜ ਪੰਜ ਹਜ਼ਾਰ ਦਸ ਦਸ ਹਜ਼ਾਰ ਕੱਢੀਏ, ਉਹ ਨਹੀਂ ਜੇ ਬਚਦਾ, ਫਿਰ ਕੋਈ ਵੀਰ ਫੋਨ ਨਹੀਂ ਲਾਉਂਦਾ।
ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਸਹੀ ਗੱਲ ਹੈ,
ਤੇ ਬਾਕੀ
ਹੂੰ।
ਸਹੀ ਗੱਲ ਹੈ।
ਵੀਡੀਓ ਵੇਖ ਲਓ, ਆਪਾਂ ਮਾਲ ਜ਼ਿਆਦਾ ਨਹੀਂ, ਘੰਟੇ ਦੇ ਵਿੱਚ ਵਿੱਚ ਮਾਲ ਵੇਚ ਕੇ ਵਿਹਲੇ ਹੋਈਦਾ।
ਨਹੀਂ, ਰੇਟ ਜਾਇਜ਼ ਹੁੰਦਾ ਨਾ ਤੇ ਪਸ਼ੂ ਚੰਗੇ ਹੁੰਦੇ ਆ।
ਹਾਂਜੀ ਹਾਂਜੀ। ਹੁਣ ਪਰਸੋਂ ਆਪਾਂ ਵੀਡੀਓ ਪਾਈ, ਹਜੇ ਤੱਕ ਭਾਈ ਅੱਜ ਤੱਕ ਫੋਨ ਆਉਣ ਡੇ ਆ ਉਹ ਝੋਟੀ ਦੇ ਹੀ।
ਅੱਛਾ ਜੀ। ਠੀਕ ਹੈ ਠੀਕ ਹੈ। ਤੇ ਬਾਈ ਇਹ ਪੈਂਹਠ ਚ ਦੋ ਸੌ ਫਿਰ।
ਹਾਂਜੀ, ਪੈਂਹਠ ਚ ਦੋ ਸੌ ਛੋੜ ਕਰ ਦਾਂਗੇ।
ਠੀਕ ਹੈ ਠੀਕ ਹੈ। ਲਓ ਵੀ ਨੀਲੀ।
ਜੋੜਾ ਵੀਰ ਕੋਈ ਖੜੂਗਾ ਨਾ ਪਰਲੀਆਂ ਦੋਵੇਂ ਹੀ ਤੇ ਮਾਨ ਤਾਨ ਫਿਰ ਖੁੱਲਾ ਕਰ ਦਾਂਗੇ।
ਹਾਂਜੀ। ਠੀਕ ਹੈ ਠੀਕ ਹੈ। ਲਓ ਜੀ, ਅੱਗੇ ਅੱਗੇ ਦਿਖਾਉਂਦੇ ਆ ਤੇ ਕਰੋ ਚੈੱਕ ਆਇਆ।
ਬਾਕੀ ਆਹ ਝੋਟੀ ਦਾ ਲੇਵਾ ਵਿਖਾ ਦਿਓ। ਰਾਤ ਦੀ ਭਾਜੀ ਸੂਈ ਜੇ, ਨਾੜੂ ਗੇਲਾ ਨਾਲ ਜੇ, ਕੱਟੀ ਮਗਰ ਕੱਟਾ ਜੇ ਸੱਚ।
ਠੀਕ ਹੈ। ਲਓ ਜੀ, ਮੇਲ ਕਾਫ ਜੇ ਬਿਲਕੁਲ ਤਾਜ਼ਾ ਜੇ, ਨਾ ਨਾੜੂ ਵੀ ਅਜੇ ਗਿੱਲਾ ਵਾ। ਇਹ ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ ਝੋਟੀ ਭਾਜੀ ਸੂਈ ਆ। ਪਿੱਠ ਪੂਰਾ ਵੇਖੋ, ਲੇਵਾ ਵਿਖਾਓ ਮਾੜਾ ਜਿਹਾ।
ਦੂਜਾ ਸੂਆ ਸੂਈ ਆ ਤੇ ਪੰਡਾਂ ਪਾਈਆਂ ਕਰਮਾਲੀ ਨੇ, ਕਰੋ ਚੈੱਕ।
ਆਹ ਵੇਖੋ, ਹਜੇ ਸਵੇਰੇ ਭਾਜੀ ਚਵਾਈ ਕਰਕੇ ਲਿਆਂਦੀ ਆ।
ਅੱਛਾ ਜੀ।
ਪਹਿਲੇ ਕਿੱਲ ਚੋਏ ਸਾਢੇ ਤਿੰਨ ਚਾਰ ਕਿਲੋ ਚੋਇਆ ਜੇ ਬੋਲਾ ਬੱਚੇ ਨੂੰ ਰਜਾ ਕੇ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ, ਸਾਢੇ ਕੁ ਤਿੰਨ ਦੇ ਆਸ-ਪਾਸ ਜਿਹੜਾ ਬਾਈ ਉਹਨਾਂ ਨੇ ਚਵਾਈ ਕੀਤੀ ਆ ਜੀ, ਉਹ ਚਵਾਈ ਕਰਕੇ ਲੈ ਕੇ ਆਏ ਆ ਤੇ ਬਾਕੀ ਫਿਰ ਵੀ ਕਰਮ ਵਾਲੀ ਬਣੀ ਆ ਪੂਰੀ।
ਵੱਡੀ ਝੋਟੀ ਭਾਜੀ ਕੱਦ ਵਾਲੀ, ਇਹ ਨਾ ਕੋਈ ਵੀਰ ਆਖੇ ਵੀ ਛੋਟੀ ਜੀ
ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਆ ਗਿਆ ਵਾ। ਇਹ ਕਿੰਨਾ ਭਰੂਗੀ ਦੁੱਧ?
ਹਾਂਜੀ। ਇਹ ਵੀ ਝੋਟੀ ਭਾਜੀ ਜ਼ਿਆਦਾ ਨਹੀਂ ਨਾ, ਤੇਰਾਂ ਚੌਦਾਂ ਦੇ ਕਿਲੋਆਂ ਦੇ ਆਸ-ਪਾਸ ਝੋਟੀ ਜਾਊਗੀ ਰਮਾਨ ਨਾਲ ਹੀ।
ਅੱਛਾ ਜੀ।
ਹੁਣ ਤੇ ਸਟਾਰਟਿੰਗ ਬੋਲਾ ਭਾਜੀ ਅੱਠ ਕਿਲੋ ਦੇ ਲਾਗੇ ਬੰਨੇ ਹੋਣਾ ਝੋਟੀ ਕੋ, ਹਜੇ ਖਾਲੀ ਨਹੀਂ ਕੀਤੀ, ਪਹਿਲੀ ਇੱਕੋ ਚਵਾਈ ਹੋਈ ਆ।
ਠੀਕ ਹੈ ਠੀਕ ਹੈ ਜੀ। ਲਓ ਬਾਜੀ, ਇੱਕੋ ਚਵਾਈ ਹੋਈ ਤੇ ਸਾਢੇ ਕੁ ਤਿੰਨ ਤੇ ਬੱਚੇ ਨੂੰ ਰਜਾ ਕੇ ਮੰਨ ਲਓ ਵੀ ਚਾਰ ਕਿਲੋ ਤੇ ਚਾਰ ਅੱਠ ਲੀਟਰ ਬੋਲਾ ਬਿਲਕੁਲ ਰੈਡੀ ਆ। ਇਹ ਬਿਲਕੁਲ ਤਾਜ਼ੀ ਸੂਈ ਆ ਜੇ ਕੱਲ ਦੀ।
ਰਾਤ ਸੂਈ ਓ ਭਾਜੀ।
ਠੀਕ ਹੈ ਠੀਕ ਹੈ। ਲਓ ਬਾਜੀ, ਰਾਤ ਦੀ ਸੂਈ ਆ ਤੇ ਦੁੱਧ ਚੰਗਾ ਭਰ ਜੂਗੀ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ ਗਿਆ।
ਬਾਕੀ ਭਾਜੀ ਲੋਹੀ ਝੋਟੀ ਹੈ, ਲੱਤਾਂ ਦਾ ਵਿਖਾ ਦੋ, ਲੋਹਾ ਡੰਗਰ ਕਰਮਾਂ ਨਾਲ ਲੱਭਦਾ ਜੇ।
ਠੀਕ ਹੈ, ਤੇ ਇੱਧਰਲੀ ਸਾਈਡ ਤੋਂ ਸਹੀ ਗੱਲ ਆ ਜੀ, ਪਸ਼ੂ ਲੋਹਾ ਤੇ ਜ਼ਮੀਨ ਰੋਈ।
ਥਾਂ ਚਵਾ ਪਸਮਾ ਮੈਂ ਨਾ ਲੱਗਾ ਕਿਤੇ ਝੋਟੀ ਨੂੰ ਭਾਜੀ। ਜਿਹੜਾ ਵੀ ਝੋਟੀ ਚੋਲੂ ਨਾ ਉਹ ਨਾ ਝੋਟੀ ਛੱਡੋ, ਇੰਨਾ ਪਤਾ ਜੀ ਮੈਨੂੰ।
ਹਾਂਜੀ। ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਗਿੱਠ ਗਿੱਠ ਤੇ ਥਣ ਲੱਗਾ ਤੇ ਨਾੜਾਂ ਨੂੜਾਂ ਵੀ ਆ ਗਈਆਂ ਚੱਡੇ ਤੇ ਚੰਗੀਆਂ।
ਆਹ ਵਿਖਾਓ ਲੇਵਾ ਹੁਣ।
ਤੇ ਕਰੋ ਜੀ ਚੈੱਕ ਇੱਧਰ। ਥੋੜਾ ਜਿਹਾ ਡਰਦੀ ਸਾਡੇ ਕੋਲੋਂ, ਨਹੀਂ ਤਾਂ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਰੀਝ ਨਾਲ ਦਿਖਾਉਣੀ ਸੀ।
ਹੂੰ।
ਹਾਂਜੀ, ਆਹ ਵੇਖੋ
ਹੁਣ ਦਿਖਾਓ।
ਲਓ ਬਾਈ ਜੀ, ਫੁੱਟ ਫੁੱਟ ਹੀ ਬਾਹਰ ਨੂੰ ਆਈ ਪਈ ਆ।
ਲੇਵਾ।
ਬਾਕੀ ਵੇਖੋ ਭਾਜੀ, ਜਿੱਧਰੋਂ ਮਰਜ਼ੀ ਬਾਇਓ, ਇਹ ਵੀ ਠੰਡੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਸੀਲੀਆਂ ਸੁਲੀਆਂ ਇਹਦੇ ਵਿੱਚ ਵੀ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਆ ਗਿਆ ਵਾ।
ਹਾਂਜੀ।
ਤੇ ਇਹਦਾ ਮੁੱਲ ਭਾਜੀ ਯਾਰ?
ਮੁੱਲ ਵੇਖ ਲਓ ਭਾਜੀ, ਜਾਇਜ਼ ਵੀ ਮੁੱਲ ਦੇ ਇੱਕ ਪੰਜ ਕਰਦੇ ਜੇ, ਕਰ ਦੋ ਮਾਣ ਜਿੰਨਾ ਕਰਨਾ।
ਅੱਛਾ ਜੀ। ਨਹੀਂ ਕਰੀਏ ਅੰਦਰ ਥੋੜੀ ਬਹੁਤੀ ਮੈਂ ਦੇਣਾ।
ਵੇਖ ਲਓ ਜਿੰਨੇ ਦੀ ਚੰਗੀ ਲੱਗਦੀ ਭਾਜੀ ਕਰ ਦੋ ਆਪੇ, ਜਿੰਨੇ ਦੀ ਤੁਹਾਨੂੰ ਲੱਗਦਾ ਨਾ ਵੀ ਜਾਇਜ਼ ਆ ਇੰਨੇ ਦੀ ਕਰ ਦੋ ਆਪੇ।
ਹਾਂਜੀ, ਬਾਅਦ ਚ ਨਾ ਕਿਉਂ ਜ਼ਿਆਦਾ ਹੋ ਗਿਆ?
ਨਹੀਂ ਤੁਸੀਂ ਕਹਾ ਰੇਟ, ਅਸੀਂ ਰੇਟ ਤੁਹਾਨੂੰ ਦੱਸਤਾ ਵੀ ਇੱਕ ਪੰਜ ਕਰਦੇ ਜੇ, ਮਾਣ ਹੁਣ ਤੁਸੀਂ ਕਰਾਉਣਾ ਹੈ।
ਅੱਛਾ, ਲੱਖੋਂ ਅੰਦਰ ਕਰ ਦਈਏ,
ਕਰ ਦੋ ਜਿੰਨੇ ਦੀ ਚੰਗੀ ਲੱਗਦੀ ਆਪੇ ਜਾਇਜ਼ ਕਰ।
ਚਾਰ ਕਰ ਦਈਏ ਅੰਦਰ ਯਾਰ।
ਛਿਆਨਵੇਂ ਹਜ਼ਾਰ ਦੀ ਭਾਜੀ ਹਾਰ ਨਾ ਆਈਏ ਫਿਰ।
ਆਹਾ, ਛੋੜ ਚੋਂ ਛੋੜ।
ਹਾਂਜੀ ਕਰ ਦਾਂਗੇ, ਮਾਣ ਹੀ ਕਰ ਦਾਂਗੇ, ਵੀਰ ਕੋ ਫੋਨ ਲਾਵੇ।
ਅੱਛਾ ਜੀ,
ਛਿਆਨਵੇਂ ਹਜ਼ਾਰ ਚ ਮਾਨ ਤਾਨ ਕਰ ਦਾਂਗੇ, ਪਰ ਝੋਟੀ ਵੇਖ ਲਓ ਤਾਜੀ ਸੂਈ ਲੱਭਦੀ ਨਹੀਂ ਜੇ।
ਠੀਕ ਹੈ, ਠੀਕ ਹੈ। ਲਓ,
ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਦੀਆਂ ਭਾਈ ਤੋਕੜਾਂ ਮਈਆਂ ਵਿਕਣ ਡਈਆਂ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ।
ਲਓ ਬਾਈ ਜੀ, ਛਿਆਨਵੇਂ ਹਜ਼ਾਰ ਚ ਬਾਈ ਕਹਿੰਦਾ ਕਿ ਛੋੜ ਛਾੜ ਜ਼ਰੂਰ ਕਰਾਂਗੇ ਤੇ ਕਰੋ ਚੈੱਕ।
ਬਾਕੀ ਇਹੋ ਬੇਨਤੀ ਹੁੰਦੀ ਭਾਜੀ, ਸਾਡੇ ਕੋਲੋਂ ਪਾਸ ਕਰਕੇ ਤਸੱਲੀ ਕਰਕੇ ਮਾਲ ਖੜੋ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ ਜੀ, ਬਹੁਤ ਹੀ ਚੰਗੀ ਗੱਲ ਬਾਈ ਕਹਿ ਦਿੱਤਾ ਹਰ ਵਾਰੀ। ਤੇ ਕਰੋ ਚੈੱਕ, ਬਾਕੀ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਕੱਦ ਕਾਠ ਦੇਖੋ ਤੁਸੀਂ, ਬਹੁਤ ਹੀ ਚੰਗਾ ਆ ਗਿਆ ਝੋਟੀ ਦਾ।
ਵੇਖ ਲੈ ਭਾਜੀ,
ਤੇ ਮੌਕੇ ਤੇ ਫਿਰ ਮਾਨਤਾਨ ਹੋ ਜੂ ਬਾਈ ਥੋੜਾ ਬਹੁਤਾ।
ਕਰ ਦਾਂਗੇ, ਵੀਰ ਭਰਾ ਫੋਨ ਲਾਵੇ ਜ਼ਰੂਰ ਕਰਾਂਗੇ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮਾਨਤਾਨ ਬਾਈ ਕਹਿੰਦਾ ਕਿ ਖੁੱਲਾ ਕਰ ਦਾਂਗੇ ਤੇ ਆ ਜਿਹੜਾ ਕੋਈ ਜੋੜਾ ਲੈ ਜਾਊਗਾ ਤੇ ਇਹ ਚੋਂ ਵੀ ਮਾਨਤਾਨ ਖੁੱਲਾ ਕਰ ਦਾਂਗੇ।
ਹਾਂਜੀ
ਦੋ ਜਿਹੜੇ ਪਸ਼ੂ ਪਹਿਲਾਂ ਵਿਖਾਏ ਆਪਾਂ ਤੁਹਾਨੂੰ। ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਭਾਜੀ। ਚੱਲ ਯਾਰ।